ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਮੁੜ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ HOSHIARPUR NEWS ਤੇ ਫੇਸਬੁੱਕ ਪੇਜ ਤੇ। ਸੋ ਅੱਜ ਲਾਈਵ ਹੋਣ ਦਾ ਇੱਕ ਨਵਾਂ ਮਕਸਦ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ੍ਹ ਦੇਸ਼ ਭਰ ਦੇ ਵਿੱਚ azadi ਦਾ 78ਵਾਂ ਜਿਹੜਾ ਦਿਹਾੜਾ ਮਨਾਇਆ ਗਿਆ, ਤਾਂ ਪੂਰੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਉਹ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਸੀ, ਕਿਉਂਕਿ ਇੱਕ ਵੱਡੀ ਕਾਮਯਾਬੀ ਆ 15 august 1947 ਨੂੰ ਜੋ ਹਾਸਲ ਹੋਈ ਸੀ। ਅੰਗਰੇਜ਼ਾਂ ਦੀ ਚੁੰਗਲ ਦੇ ਵਿੱਚੋਂ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ ਸੀ। ਤਾਂ ਕਿਸ ਤਰ੍ਹਾਂ ਬ੍ਰਿਟਿਸ਼ ਸਾਮਰਾਜ ਵੱਲੋਂ ਸਾਡੇ ਗਰੀਬਾਂ 'ਤੇ, ਸਾਡੇ ਮਜ਼ਲੂਮਾਂ 'ਤੇ, ਸਾਡੇ ਭਾਰਤੀਆਂ 'ਤੇ ਕਿਸ ਤਰ੍ਹਾਂ ਕਹਿਰ ਢਾਇਆ ਜਾਂਦਾ ਸੀ, ਕਿਸ ਤਰ੍ਹਾਂ ਤਸ਼ੱਦਦ ਢਾਇਆ ਜਾਂਦਾ ਸੀ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ, ਕਿਉਂਕਿ ਅਸੀਂ ਮੁੱਢ ਕਦੀਮ ਤੋਂ ਹੀ ਜਦੋਂ ਅਸੀਂ ਆਪਣੀ ਸਕੂਲੀ ਜ਼ਿੰਦਗੀ ਦੇ ਵਿੱਚ ਪੈਰ ਰੱਖਦੇ ਹਾਂ ਤਾਂ ਉਸ ਵਕਤ ਤੋਂ ਹੀ ਲਗਾਤਾਰ ਸਾਨੂੰ ਇਸ ਵੱਲ ਜਿਹੜਾ ਉਹ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਐਜੂਕੇਟਡ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਪੰਜਵੀਂ ਤੋਂ ਬਾਅਦ ਤਕਰੀਬਨ ਸਾਨੂੰ ਜਿਹੜਾ ਸਾਡੇ ਸ਼ਹੀਦਾਂ ਬਾਰੇ, ਦੇਸ਼ ਨੂੰ azadi ਕਿਵੇਂ ਮਿਲੀ ਹੈ, ਕਿਹਨਾਂ ਕਿਹਨਾਂ ਸੂਰਵੀਰਾਂ ਨੇ ਆਪਣੀ ਜ਼ਿੰਦਗੀਆਂ ਜਿਹੜੀਆਂ ਕੁਰਬਾਨ ਕੀਤੀਆਂ ਸੀ, ਤਾਂ ਉਸ ਬਾਬਤ ਉਹਨਾਂ ਦੀ ਜ਼ਿੰਦਗੀਆਂ ਤੋਂ ਸਾਨੂੰ ਜਾਣੂ ਕਰਵਾਇਆ ਜਾਂਦਾ। ਸੋ ਕੱਲ੍ਹ 15 august 2024 ਨੂੰ ਭਾਰਤ ਦੀ azadi ਨੂੰ ਜਿਹੜਾ 78 ਸਾਲ ਪੂਰੇ ਹੋ ਗਏ, ਤਾਂ 78ਵਾਂ ਜਿਹੜਾ azadi ਦਿਹਾੜਾ ਮਨਾਇਆ ਗਿਆ। ਅਤੇ ਹੁਣ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਕਿ ਅੰਗਰੇਜ਼ਾਂ ਦੇ ਚੁੰਗਲ ਤੋਂ ਤਾਂ ਸਾਡਾ ਜਿਹੜਾ ਭਾਰਤ ਮੁਲਕ ਆਜ਼ਾਦ ਹੋ ਚੁੱਕਿਆ ਹੈ, ਕਈ ਦਹਾਕੇ ਹੋ ਚੁੱਕੇ ਨੇ, ਕਈ ਵਰ੍ਹੇ ਹੋ ਚੁੱਕੇ ਨੇ, ਪਰੰਤੂ ਆਜ਼ਾਦ ਹੋਣ ਤੋਂ ਬਾਅਦ ਜੋ ਸਾਡੇ ਦੇਸ਼ ਨੂੰ ਜੋਕਾ ਬਣ ਕੇ ਚਿੰਬੜੇ ਨੇ ਭ੍ਰਿਸ਼ਟ ਅਤੇ ਅਨਪੜ੍ਹ ਲੀਡਰ, ਨਸ਼ਿਆਂ ਦਾ ਕੋਹੜ ਜਿਵੇਂ ਕਿ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ, ਉਸ ਤੋਂ ਬਾਅਦ ਬੇਰੁਜ਼ਗਾਰੀ, ਭ੍ਰਿਸ਼ਟਾਚਾਰੀ ਕਿਸ ਤਰ੍ਹਾਂ ਦਿਨ ਪ੍ਰਤੀ ਦਿਨ ਇਹ ਲਗਾਤਾਰ ਵੱਧਦੀ ਜਾ ਰਹੀ ਹੈ, ਤਾਂ ਆਖਰਕਾਰ ਭ੍ਰਿਸ਼ਟ ਅਤੇ ਅਨਪੜ੍ਹ ਲੀਡਰਾਂ ਤੋਂ, ਨਸ਼ਾਖੋਰੀ ਤੋਂ ਆਖਰਕਾਰ ਸਾਡਾ ਮੁਲਕ ਕਦੋਂ ਆਜ਼ਾਦ ਹੋਵੇਗਾ? ਸੋ ਇਹ ਅੱਜ ਦੇ ਸਮੇਂ ਦੇ ਵਿੱਚ ਵੱਡਾ ਸਵਾਲ ਹੈ, ਕਿਉਂਕਿ ਅੰਗਰੇਜ਼ਾਂ ਨੇ ਕਹਿੰਦੇ ਬਹੁਤ ਜ਼ਿਆਦਾ ਜ਼ੁਲਮ ਭਾਰਤੀਆਂ 'ਤੇ, ਹਿੰਦੁਸਤਾਨੀਆਂ 'ਤੇ ਢਾਇਆ। ਕਿਤਾਬਾਂ ਦੇ ਵਿੱਚ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ, ਸਾਨੂੰ ਕਿਤਾਬਾਂ ਦੇ ਵਿੱਚ ਮੁੱਢ ਕਦੀਮ ਤੋਂ ਹੀ ਇਸ ਬਾਬਤ ਜਿਹੜੀ ਉਹ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਕਾਫੀ ਜ਼ਿਆਦਾ ਕੁਰਬਾਨੀਆਂ ਤੋਂ ਬਾਅਦ, ਕਾਫੀ ਜ਼ਿਆਦਾ ਦੇਸ਼ ਭਗਤਾਂ ਵੱਲੋਂ ਆਪਣਾ ਖੂਨ ਬਹਾ ਕੇ azadi ਦਾ ਜਿਹੜਾ ਸਾਨੂੰ azadi ਦਵਾਈ ਗਈ ਹੈ। ਅਤੇ ਅੱਜ ਇਹੀ ਮੋਟਿਵ ਸੀਗਾ ਕਿ ਇਸ ਵਿਸ਼ੇ 'ਤੇ ਆਪਾਂ ਲਾਈਵ ਹੋਈਏ। ਸੋ ਤੁਸੀਂ ਵੀ ਨਾਲ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ ਕਿ ਆਖਰਕਾਰ ਸਾਡਾ ਦੇਸ਼ ਹੈ, ਸਾਡਾ ਮੁਲਕ ਹੈ ਜਿਹੜਾ, ਉਹ ਇਹਨਾਂ ਭ੍ਰਿਸ਼ਟ ਅਤੇ ਅਨਪੜ੍ਹ ਲੀਡਰਾਂ ਤੋਂ ਕਦੋਂ ਆਜ਼ਾਦ ਹੋਵੇਗਾ? ਕਿਉਂਕਿ ਸਿਆਸਤ, ਆਪਾਂ ਦੇਸ਼ ਦੀ ਸਿਆਸਤ ਦੀ ਗੱਲ ਕਰੀਏ ਤਾਂ ਜਦੋਂ ਭਾਰਤ ਤੇ ਦੇਸ਼ ਦੀ ਸਿਆਸਤ ਦੀ ਗੱਲ ਚੱਲਦੀ ਹੈ ਤਾਂ ਹਰ ਇੱਕ ਸਿਆਸਤਦਾਨ ਕਹਿੰਦਾ ਹੈ ਕਿ ਉਹ ਰਾਜ ਨਹੀਂ ਬਲਕਿ ਸੇਵਾ ਕਰਨ ਆਏ ਨੇ, ਪਰੰਤੂ ਉਹ ਸੇਵਾ ਕਿੰਨੀ ਕੁ ਕਰਦੇ ਨੇ ਆਪਣੇ ਵੋਟਰਾਂ ਦੀ, ਇਸ ਤੋਂ ਸ਼ਾਇਦ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ, ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ।
ਤੇ ਇੱਕ ਹੋਰ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਮੈਂ ਸ਼ਬਦ ਵਰਤ ਰਿਹਾ ਭ੍ਰਿਸ਼ਟ ਲੀਡਰ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਤੋਂ ਮੈਂ ਹੋਸ਼ ਸੰਭਾਲੀ ਹੈ ਤਾਂ ਅਨੇਕਾਂ ਹੀ ਲੀਡਰਾਂ ਦੇ ਆਪਾਂ ਨਾਮ ਸੁਣਦੇ ਆਏ ਹਾਂ ਜਿਹੜੇ ਕਿ ਭ੍ਰਿਸ਼ਟਾਚਾਰ ਦੇ ਵਿੱਚ ਜਿਹੜੇ ਉਹ ਪੂਰੀ ਤਰ੍ਹਾਂ ਦੇ ਨਾਲ ਗ੍ਰਸਤ ਹੋ ਚੁੱਕੇ ਨੇ, ਜਾਂ ਪੰਜਾਬੀ ਦੇ ਵਿੱਚ ਕਹਿ ਲਓ ਕਿ ਉਹ ਗਲ ਚੁੱਕੇ ਨੇ ਭ੍ਰਿਸ਼ਟਾਚਾਰ ਦੇ ਨਾਲ। ਬਹੁਤ ਸਾਰੇ ਲੀਡਰ ਆ ਜਿਹੜੇ ਉਹ ਅੱਜ ਦੇ ਸਮੇਂ ਦੇ ਵਿੱਚ ਵੀ ਜੇਲ੍ਹ 'ਚ ਬੰਦ ਨੇ। ਬਹੁਤ ਸਾਰੇ ਲੀਡਰ ਆ ਜਿਹੜੇ ਉਹ ਜ਼ਮਾਨਤਾਂ 'ਤੇ ਬਾਹਰ ਆਏ ਹੋਏ ਨੇ। ਬਹੁਤ ਸਾਰੇ ਭਾਰਤ ਦੇ ਲੀਡਰਾਂ 'ਤੇ ਉਹ ਅਪਰਾਧਿਕ ਮਾਮਲੇ ਵੀ ਦਰਜ ਨੇ। ਬਹੁਤ ਸਾਰੇ ਲੀਡਰਾਂ 'ਤੇ ਗੰਭੀਰ ਦੋਸ਼ ਵੀ ਜਿਹੜੇ ਉਹ ਲੱਗਦੇ ਰਹੇ ਨੇ ਅਤੇ ਲੱਗਦੇ ਰਹਿੰਦੇ ਵੀ ਨੇ। ਤਾਂ ਕਰਕੇ ਅੱਜ ਦਾ ਜਿਹੜਾ ਆਪਾਂ ਵਿਸ਼ਾ ਰੱਖਿਆ ਕਿ ਆਖਰਕਾਰ ਇਹਨਾਂ ਭ੍ਰਿਸ਼ਟ ਅਤੇ ਅਨਪੜ੍ਹ ਲੀਡਰਾਂ ਤੋਂ ਸਾਡੇ ਮੁਲਕ ਨੂੰ ਕਦੋਂ azadi ਮਿਲੇਗੀ, ਕਿਉਂਕਿ ਉਸ ਵਕਤ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੁੰਦਾ ਜਦੋਂ ਇੱਕ IAS ਜਾਂ IPS lobby ਹੁੰਦੀ ਹੈ, ਜਿਹੜੀ IPS lobby ਤੇ ਇੱਕ 5 ਪੜ੍ਹੇ, 8 ਪੜ੍ਹੇ, 10 ਪੜ੍ਹੇ ਮੰਤਰੀ ਨੂੰ ਜਦੋਂ ਸਲੂਟ ਮਾਰਦੀ ਹੈ IPS lobby, ਤਾਂ ਉਸ ਵਕਤ ਬਹੁਤ ਮਨ ਨੂੰ ਹੋਕਾ ਵੀ ਵੱਜਦਾ, ਕਿਉਂਕਿ ਬਹੁਤ ਸਾਰੇ ਮੰਤਰੀ ਸਾਡੇ ਪੰਜਾਬ ਸੂਬੇ ਦੀ ਮੈਂ ਗੱਲ ਕਰਾਂ, ਸਾਡੇ ਪੰਜਾਬੀ ਸਿਆਸਤ ਦੇ ਵਿੱਚ ਇਸ ਤਰ੍ਹਾਂ ਦੇ ਮੰਤਰੀ ਵੀ ਰਹੇ ਨੇ ਜਿਨ੍ਹਾਂ ਨੂੰ ਕਹਿੰਦੇ ਆਪਣਾ ਨਾਮ ਤੱਕ ਵੀ ਨਹੀਂ ਲਿਖਣਾ ਆਉਂਦਾ ਸੀਗਾ, ਜਾਂ ਜਿਨ੍ਹਾਂ ਦੀ ਐਜੂਕੇਸ਼ਨ ਹੈ ਉਹ 5ਵੀਂ ਪਾਸ, 8ਵੀਂ ਪਾਸ, 10ਵੀਂ ਪਾਸ, 12ਵੀਂ ਪਾਸ ਰਹੀ ਹੈ। ਤਾਂ ਜਦੋਂ IPS lobby, ਕਿਉਂਕਿ ਇੱਕ IPS ਜਦੋਂ ਕੋਈ ਵਿਅਕਤੀ ਬਣਦਾ ਹੈ ਜੋ ਉਸਨੇ ਸੰਘਰਸ਼ ਹੰਢਾਇਆ ਹੁੰਦਾ ਹੈ, ਤਾਂ ਉਹ ਭਲੀ ਭਾਂਤ ਉਹੀ ਵਿਅਕਤੀ ਜਾਣਦਾ ਹੁੰਦਾ ਉਸ ਸੰਘਰਸ਼ ਨੂੰ ਜਿਸ ਵਿਅਕਤੀ ਨੇ ਇਹ ਸੰਘਰਸ਼ ਜਿਹੜਾ ਉਹ ਹੰਢਾਇਆ ਹੁੰਦਾ, ਜਾਂ ਉਸਦੇ ਮਾਪਿਆਂ ਨੂੰ ਪਤਾ ਹੁੰਦਾ ਕਿ ਭਾਈ ਸਾਡੇ ਪੁੱਤ ਨੇ ਕਿੰਨੀ ਕੁ ਮਿਹਨਤ ਕੀਤੀ ਹੈ, ਦਿਨ ਰਾਤ ਜਾਗ ਜਾਗ ਕੇ ਇੱਕ ਕੀਤਾ, ਮਿਹਨਤਾਂ ਕੀਤੀਆਂ ਨੇ, ਕਿਤਾਬਾਂ ਪੜ੍ਹੀਆਂ ਨੇ, ਪੇਪਰ ਪਾਸ ਕੀਤੇ ਨੇ, ਕਿਸ ਤਰ੍ਹਾਂ ਵਰਕਆਊਟ ਕੀਤਾ, ਤਾਂ ਕਰਕੇ ਉਹ IPS ਦੇ ਅਹੁਦੇ 'ਤੇ ਉਹ ਤੈਨਾਤ ਹੁੰਦਾ। ਜਾਂ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੰਵਿਧਾਨਿਕ ਅਹੁਦੇ ਨੇ ਜਿਸ 'ਤੇ ਤੈਨਾਤ ਹੋ ਕੇ ਉਹਨਾਂ ਨੂੰ ਜਿਹੜੇ 5 ਪਾਸ ਜਾਂ 8 ਪਾਸ, 10ਵੀਂ ਪਾਸ ਅਨਪੜ੍ਹ ਲੀਡਰਾਂ ਨੂੰ ਆ ਜਿਹੜੇ ਉਹ ਸਲੂਟ ਮਾਰਨੇ ਪੈਂਦੇ ਨੇ। ਤਾਂ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਜਿਵੇਂ ਵਕੀਲ ਬਣਨ ਲਈ ਵਕਾਲਤ ਕਰਨੀ ਜ਼ਰੂਰੀ ਹੈ, ਡਾਕਟਰ ਬਣਨ ਲਈ ਡਾਕਟਰੀ ਕਰਨੀ ਜ਼ਰੂਰੀ ਹੈ, ਹਰ ਇੱਕ ਜੋ ਵੀ ਆਪਣੇ ਪ੍ਰੋਫੈਸ਼ਨ ਦੇ ਵਿੱਚ ਵਿਅਕਤੀ ਹੁੰਦਾ, ਚਾਹੇ ਮੈਂ ਹਾਂ ਚਾਹੇ ਤੁਸੀਂ ਹੋ, ਤਾਂ ਉਸਨੂੰ ਆਪਣੇ ਸੰਬੰਧਿਤ ਕਿੱਤੇ ਦੀ ਜਿਹੜੀ ਉਹ ਪੜ੍ਹਾਈ ਕਰਨੀ ਜ਼ਰੂਰੀ ਹੁੰਦੀ ਜਾਂ ਲਾਜ਼ਮੀ ਹੁੰਦੀ ਹੈ। ਤਾਂ ਕਿਉਂ ਨਾ ਸਿਆਸਤ ਲਈ ਵੀ ਕੋਈ ਉਹ ਜਿਹੜੀ ਸਿੱਖਿਆ ਸਾਡੀਆਂ ਸਰਕਾਰਾਂ ਨੂੰ, ਚਲੋ ਸਰਕਾਰਾਂ ਤੋਂ ਤਾਂ ਅਸੀਂ ਖੈਰ ਇਹ ਉਮੀਦ ਨਹੀਂ ਕਰ ਸਕਦੇ। ਮੈਂ ਮਾਣਯੋਗ ਸੁਪਰੀਮ ਕੋਰਟ ਨੂੰ, ਸਾਡੀਆਂ ਮਾਣਯੋਗ ਅਦਾਲਤਾਂ ਨੂੰ, ਜੱਜ ਸਾਹਿਬਾਨਾਂ ਨੂੰ ਅਤੇ ਉਸ ਤੋਂ ਇਲਾਵਾ ਮੈਂ ਜੋ ਸਾਡੇ ਦੇਸ਼ ਦਾ ਮਾਣਯੋਗ ਇਲੈਕਸ਼ਨ ਕਮਿਸ਼ਨ ਹੁੰਦਾ, ਤਾਂ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗੱਲਾਂ 'ਤੇ ਜ਼ਰੂਰ ਹੈ ਜਿਹੜਾ ਉਹ ਵਿਚਾਰ ਜ਼ਰੂਰ ਕੀਤਾ ਜਾਵੇ ਕਿ ਜਿਹੜੇ ਵੀ ਵਿਅਕਤੀ ਹੈ ਉਹ ਸੱਤਾ ਦੇ ਵਿੱਚ ਆਉਣਾ ਚਾਹੁੰਦੇ ਨੇ, ਦੇਸ਼ ਦੀ ਸੇਵਾ ਕਰਨ ਦਾ ਜਿਹੜਾ ਉਹ ਜਜ਼ਬਾ ਰੱਖਦੇ ਨੇ, ਤਾਂ ਉਹਨਾਂ ਦੇ ਮੁਤੱਲਕ ਵੀ ਕੋਈ ਨਾ ਕੋਈ ਜਿਹੜੀ ਉਹ ਐਜੂਕੇਸ਼ਨ ਆ ਜਾਂ ਸਿੱਖਿਆ ਉਹ ਜ਼ਰੂਰ ਲਾਜ਼ਮੀ ਕਰਨੀ ਚਾਹੀਦੀ ਹੈ ਕਿ ਭਾਈ ਕੋਈ ਗ੍ਰੈਜੂਏਸ਼ਨ ਹੋਣਾ ਚਾਹੀਦਾ, ਪੋਸਟ ਗ੍ਰੈਜੂਏਸ਼ਨ ਹੋਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਲੀਡਰ ਅਨਪੜ੍ਹ ਨੇ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਲੀਡਰ ਹੀ ਭ੍ਰਿਸ਼ਟ ਨੇ। ਬਹੁਤ ਸਾਰੇ ਸਾਡੇ ਲੀਡਰ ਆ ਜਿਹੜੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਉਹਨਾਂ ਨੇ ਡਿਗਰੀਆਂ ਹਾਸਲ ਕੀਤੀਆਂ ਹੋਈਆਂ ਨੇ, ਡਾਕਟਰੀ ਦੀਆਂ ਉਹਨਾਂ ਨੇ ਡਿਗਰੀਆਂ ਹਾਸਲ ਕੀਤੀਆਂ ਹੋਈਆਂ ਨੇ, ਉਹਨਾਂ ਨੇ ਵਕੀਲ ਦੀ ਜਿਹੜੀ ਵਕਾਲਤ ਦੀ ਪੜ੍ਹਾਈ ਕੀਤੀ ਹੁੰਦੀ ਹੈ, ਤਾਂ ਹੋਰ ਬਹੁਤ ਸਾਰੇ ਉਹਨਾਂ ਨੇ ਵੱਡੀਆਂ ਡਿਗਰੀਆਂ ਜਿਹੜੀਆਂ ਹਾਸਲ ਕੀਤੀਆਂ ਹੁੰਦੀਆਂ ਨੇ। ਪਰੰਤੂ ਜਿਹੜੀ ਬਹੁਗਿਣਤੀ ਹੈ, ਬਹੁਗਿਣਤੀ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਉਹ ਅਜਿਹੇ ਲੀਡਰਾਂ ਦੀ ਹੁੰਦੀ ਹੈ ਜਿਹਨਾਂ ਦੀ ਐਜੂਕੇਸ਼ਨ ਹੈ ਉਹ ਬਹੁਤ ਘੱਟ ਹੁੰਦੀ ਹੈ, ਬਹੁਤ ਘੱਟ ਤੋਂ ਭਾਵ ਨਾ ਮਾਤਰ ਹੁੰਦੀ ਹੈ। ਕਿਉਂਕਿ ਕਈ ਵਾਰ ਆਪਾਂ ਅਫਸਰ ਇਸ ਤਰ੍ਹਾਂ ਦੇ ਵੀ ਦੇਖਦੇ ਹਾਂ ਜਿਨ੍ਹਾਂ ਨੇ ਕਈ ਕਈ ਡਿਗਰੀਆਂ ਕੀਤੀਆਂ ਹੁੰਦੀਆਂ, ਉਸ ਤੋਂ ਬਾਅਦ ਉਹ IPS, IAS ਦੀ ਤਿਆਰੀ ਕਰਦੇ ਨੇ, ਆਪਣੇ ਅਹੁਦਿਆਂ 'ਤੇ ਤੈਨਾਤ ਹੁੰਦੇ ਨੇ, ਤਾਂ ਉਹਨਾਂ ਨੂੰ ਬਾਅਦ ਵਿੱਚ ਜਿਹੜੀ ਇਹਨਾਂ ਦੀਆਂ, ਜਿੱਦਾਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਕਿ ਪਧਾਲੀਆਂ ਭਰਨੀਆਂ ਪੈਂਦੀਆਂ ਨੇ, ਇਹਨਾਂ ਦੇ ਹੁਕਮਾਂ, ਮੰਤਰੀ ਹੁਕਮ ਕਰਦੇ ਨੇ, MLA ਹੁਕਮ ਕਰਦੇ ਨੇ, ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਹੁੰਦੀ ਹੈ। ਹਾਲਾਂਕਿ ਕੋਈ ਇੱਕਾ ਦੁੱਕਾ ਅਧਿਕਾਰੀ ਇੱਦਾਂ ਦੇ ਹੁੰਦੇ ਨੇ ਜਿਹੜੇ ਇਹਨਾਂ ਨੂੰ ਸ਼ੀਸ਼ਾ ਦਿਖਾਉਣ ਵਾਲੇ ਹੁੰਦੇ ਨੇ। ਬਾਕੀ ਤਾਂ ਚਲੋ ਖੈਰ ਸੱਚਾਈ ਤੋਂ ਤਾਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ ਕਿਸ ਤਰ੍ਹਾਂ ਦੀ ਸੱਚਾਈ ਹੈ ਸਾਡੇ ਮੁਲਕ ਦੇ ਵਿੱਚ। ਤਾਂ ਮਾਣਯੋਗ ਅਦਾਲਤਾਂ ਨੂੰ, ਮਾਣਯੋਗ ਇਲੈਕਸ਼ਨ ਕਮਿਸ਼ਨ ਨੂੰ ਇਹੀ ਅਪੀਲ ਹੈ ਕਿ ਦੇਸ਼ ਦੀ azadi ਤੋਂ ਬਾਅਦ ਹੁਣ ਤੱਕ ਦੀ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਨਹੀਂ ਬਣਿਆ, ਤਾਂ ਇਸ ਵੱਲ ਜ਼ਰੂਰ ਝਾਤ ਮਾਰੀ ਜਾਵੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ, ਕਦੋਂ ਸਾਡਾ ਦੇਸ਼ ਬੇਰੁਜ਼ਗਾਰੀ ਤੋਂ ਮੁਕਤ ਹੋਵੇਗਾ? ਬਹੁਤ ਸਾਰੀਆਂ ਖਬਰਾਂ ਆਪਾਂ ਸਮੇਂ-ਸਮੇਂ 'ਤੇ ਕਵਰ ਕਰਦੇ ਹਾਂ ਕਿ ਬੇਰੁਜ਼ਗਾਰੀ ਤੋਂ ਤੰਗ ਹੋ ਕੇ ਨੌਜਵਾਨ ਨੇ ਆਤਮ ਹੱਤਿਆ ਕਰ ਲਈ, ਸੁਸਾਈਡ ਕਰ ਲਿਆ, ਇਹ ਨੌਕਰੀ ਨਹੀਂ ਮਿਲਦੀ ਸੀਗੀ, ਇਹ ਖੌਫਨਾਕ ਕਦਮ ਚੱਕ ਲਿਆ। ਭ੍ਰਿਸ਼ਟਾਚਾਰ ਦੇ ਮਾਮਲੇ ਆ ਜਿਹੜੇ ਉਹ ਸਮੇਂ-ਸਮੇਂ 'ਤੇ ਅੱਜ ਵੀ ਸਾਹਮਣੇ ਆਉਂਦੇ ਰਹਿੰਦੇ ਨੇ। ਹਾਲਾਂਕਿ ਸਰਕਾਰਾਂ ਜਿੰਨੇ ਮਰਜ਼ੀ ਦਮਗਜ਼ੇ ਮਾਰਦੀਆਂ ਰਹਿਣ, ਮੈਂ ਕੋਈ ਕਿਸੇ ਵਿਸ਼ੇਸ਼ ਪਾਰਟੀ ਨੂੰ, ਕਿਸੇ ਵਿਸ਼ੇਸ਼ ਸਰਕਾਰ ਨੂੰ ਨਹੀਂ ਟਾਰਗੇਟ ਕਰ ਰਿਹਾ। ਮੈਂ ਜਿੰਨੀਆਂ ਜਿੰਨੀਆਂ ਨੇ ਸੱਤਾ ਸੁੱਖ ਭੋਗਿਆ ਜਾਂ ਜਿਹੜੀਆਂ ਭੋਗ ਰਹੀਆਂ ਨੇ ਉਹਨਾਂ ਦੇ ਰਾਜ ਵਿੱਚ ਵੀ ਚਲੋ ਉਹਨਾਂ ਵੱਲੋਂ ਕਾਰਵਾਈ ਵੀ ਕੀਤੀ ਜਾਂਦੀ ਹੈ, ਪਰੰਤੂ ਸਵਾਲ ਇਹ ਹੈ ਕਿ ਕਦੋਂ ਸਾਡਾ ਮੁਲਕ ਇਹਨਾਂ ਇੱਦਾਂ ਦੇ ਜਿਹੜਾ ਕੰਮਾਂ ਤੋਂ ਆਜ਼ਾਦ ਹੋਵੇਗਾ? ਤਾਂ ਜਦੋਂ ਸਾਡਾ ਮੁਲਕ ਆਜ਼ਾਦ ਹੋਵੇਗਾ ਭ੍ਰਿਸ਼ਟ ਲੀਡਰਾਂ ਤੋਂ, ਅਨਪੜ੍ਹ ਲੀਡਰਾਂ ਤੋਂ, ਭ੍ਰਿਸ਼ਟਾਚਾਰੀਆਂ ਤੋਂ, ਬੇਰੁਜ਼ਗਾਰੀਆਂ ਤੋਂ, ਤਾਂ ਮੈਂ ਨਸ਼ੇ ਤੋਂ, ਖਾਸ ਕਰ ਨਸ਼ੇ ਦਾ ਮੁੱਦਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੈ, ਕਿਉਂਕਿ ਆਏ ਦਿਨ ਆਪਾਂ ਰੋਜ਼ਾਨਾ ਹੀ ਆਪਾਂ ਵੇਖਦੇ ਹਾਂ ਕਿ ਨਸ਼ੇ ਦੇ ਵਿੱਚ ਗ੍ਰਸਤ ਨੌਜਵਾਨਾਂ ਦੀਆਂ ਜਿਹੜੀਆਂ ਉਹ ਵੀਡੀਓਜ਼ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਬਹੁਤ ਸਾਰੇ ਨੌਜਵਾਨ ਆਪਣੀਆਂ ਜ਼ਿੰਦਗੀਆਂ ਤੋਂ ਹੱਥ ਧੋ ਬੈਠੇ ਨੇ। ਹਾਲਾਂਕਿ ਆਪਾਂ ਤਾਂ ਇਸ ਤਰ੍ਹਾਂ ਦੇ ਪਰਿਵਾਰ ਵੀ ਦੇਖੇ ਨੇ ਜਾਂ ਉਹਨਾਂ ਦੇ ਕਵਰਿੰਗ ਕੀਤੀਆਂ ਨੇ, ਜੇ ਇੱਕ ਪਰਿਵਾਰ ਦੇ ਵਿੱਚ ਤਿੰਨ ਤਿੰਨ ਪੁੱਤ ਸੀ ਤਾਂ ਉਹ ਤਿੰਨੋਂ ਦੇ ਤਿੰਨੋਂ ਹੀ ਜਿਹੜੇ ਉਹ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਕੇ ਇਸ ਸੰਸਾਰ ਨੂੰ ਜਿਹੜਾ ਅਲਵਿਦਾ ਆਖ ਕੇ, ਤਾਂ ਉਹਨਾਂ ਦੇ ਮਾਪਿਆਂ 'ਤੇ ਕੀ ਦੁੱਖ ਬੀਤਦਾ ਤਾਂ ਮਾਪੇ ਭਲੀ ਭਾਂਤ ਜਾਣਦੇ ਨੇ। ਸੋ ਕਦੋਂ ਸਾਡਾ ਮੁਲਕ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਆਜ਼ਾਦ ਹੋਵੇਗਾ? ਸੋ ਲੀਡਰਾਂ ਨੂੰ ਆਪਣੇ ਕੰਮਾਂ ਵੱਲ ਆਪਣੇ ਅੰਦਰ ਜ਼ਰੂਰ ਝਾਤ ਮਾਰਨੀ ਚਾਹੀਦੀ ਹੈ। ਸੋ ਵੀਡੀਓ ਨੂੰ ਸ਼ੇਅਰ ਵੀ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HOSHIARPUR news ਦੇ ਨਾਲ।